ਤੋਂ। ਕੀ ਹਾਲ ਚਾਲ ਆ ਵੀਰੇ?
ਬੋਲੋ।
ਹੈਲੋ।
ਹਾਂਜੀ ਹਾਂਜੀ ਵੀਰੇ।
ਉਹ ਬਾਈ, ਇੱਕ ਤੁਹਾਡੀ ਆਹ ਵੀਡੀਓ ਵਾਇਰਲ ਹੋ ਰਹੀ ਆ, ਤੁਹਾਡਾ ਟਰੱਕ ਸੀ ਇਹ ਜਿਹੜਾ ਬਿਹਾਰ ਚੋਂ ਉੱਥੇ ਯੂਪੀ 'ਚ ਖੜਾ ਕਰਿਆ?
ਹਾਂ ਹਾਂ ਵੀਰੇ, ਆਪਣਾ ਹੀ ਹੈ, ਆਪਣਾ ਹੀ ਹੈ।
ਇਹ ਕਿੱਥੋਂ ਆਈ ਸੀ ਜੀ ਗੱਡੀ?
ਇਹ ਵੀਰੇ ਆਪਣੇ ਸਮਰਈ ਤੋਂ ਭਰ ਕੇ ਆ ਰਹੀ ਸੀ ਗੱਡੀ ਆਪਣੀ।
ਅੱਛਾ ਜੀ।
ਹਾਂ, ਬਿਹਾਰ ਆਪਣੇ ਮੁੰਡੇ ਦਾ ਹੋਟਲ ਆ, ਉੱਥੇ ਇਹਨੂੰ ਗੱਡੀ ਫੜਾਈ ਆਪਾਂ ਨੇ।
ਠੀਕ ਆ ਬਾਈ ਜੀ।
ਹਾਂ, ਉੱਥੋਂ ਇਹ ਤੂੰ ਲਾ ਲਓ ਕਿ ਸ਼ਾਮ ਨੂੰ ਹੀ ਸਾਨੂੰ ਫੋਨ ਲੱਗ ਗਿਆ ਕਰਨ, ਜਿਵੇਂ ਦੁਪਹਿਰੇ ਜੇ ਲੈ ਕੇ ਤੁਰਿਆ ਤੇ 7-8 ਵਜੇ ਲੱਗ ਗਿਆ ਫੋਨ ਕਰਨ, ਬਾਈ ਟਾਇਰ ਪਾੜ ਗਿਆ।
ਠੀਕ।
ਪਹਿਲਾਂ ਇਹਦੀ ਗੱਡੀ ਦਾ ਪਾੜਿਆ, ਆਪਣੇ ਵਾਲੀ ਦਾ ਖੋਲ ਕੇ ਇਹਨੇ ਲਾ ਲਿਆ। ਮੈਂ ਬੋਲਿਆ ਨੀ, ਮੈਂ ਕਿਹਾ ਚੱਲ ਕੋਈ ਨਹੀਂ।
ਨਹੀਂ ਇਹ ਇੱਕ ਮਿੰਟ, ਤੁਹਾਡੀ ਗੱਲ ਵਿੱਚ ਆ, ਇਹ ਬੰਦੇ ਕੋਲ ਦੋ ਗੱਡੀਆਂ ਸੀ ਡਰਾਈਵਰ ਕੋਲ?
ਹਾਂ ਜੀ ਹਾਂ, ਨਾ ਇੱਕ ਗੱਡੀ ਸੀ ਬਾਈ ਇਹਦੇ ਕੋਲ, ਆਪਣੇ ਵਾਲੀ ਲੈ ਕੇ ਤੁਰਿਆ ਸੀ, ਇਹ ਬੰਦੇ ਦੋ ਸੀ ਚਲਾਉਣ ਵਾਲੇ।
ਜਾਣੀ ਕਿ ਇਹ ਕਿਸੇ ਹੋਰ ਗੱਡੀ ਦਾ ਡਰਾਈਵਰ ਸੀਗਾ?
ਇਹ ਕਿਸੇ ਹੋਰ ਗੱਡੀ ਦਾ ਡਰਾਈਵਰ।
ਇਹਨੇ ਆਪਣੇ ਵਾਲੀ ਗੱਡੀ ਉੱਥੇ ਢਾਬੇ ਤੋਂ ਸਾਂਭ ਲਈ।
ਹਾਂ, ਆਪਣੇ ਵਾਲੀ ਜਿਹੜੀ ਗੱਡੀ ਆ ਉਹ ਇਹਨੇ ਢਾਬੇ ਤੇ ਸਾਂਭ ਲਈ ਕਿ ਬਾਈ ਮੈਂ ਖਾਲੀ ਕਰਕੇ ਆਪਣੇ ਘਰੇ ਖੜਾ ਕੇ ਜਾਊਂ, ਬਾਈ ਟੈਨਸ਼ਨ ਨਾ ਲਿਓ।
ਅੱਛਾ, ਤੁਹਾਨੂੰ ਪੂਰਾ ਭਰੋਸੇ 'ਚ ਲੈ ਲਿਆ।
ਮੈਂ ਕਹਿੰਦਾ ਪੂਰੇ ਚ ਵੀਰੇ, ਪੂਰੇ ਚ, ਕਿਉਂਕਿ ਇਹ ਪਹਿਲਾਂ ਇੱਕ ਦੋ ਵਾਰੀ ਹੋਟਲ ਤੇ ਖੜਿਆ ਵੀ ਸੀ ਨਾ।
ਉਹ ਤੋਂ ਅੱਛਾ, ਪਹਿਲਾਂ ਮਿਲ ਇੱਕ ਦੂਜੇ ਸੀ, ਜਾਣੀ ਕਿ ਊਂ ਜਾਣਦੇ ਹੋ ਇੱਕ ਦੂਜੇ ਨੂੰ, ਬਸ ਬਾਈ ਫੇਸ ਵੀ ਹੈਲੋ ਹਾਏ ਆ।
ਹਾਂ, ਮੇਰੀ ਨਹੀਂ ਹੈਗੀ ਸੀ, ਆਪਣੇ ਦੂਜੇ ਮਿੱਤਰ ਦੀ ਹੈਗੀ ਸੀ ਇਹਦੇ ਨਾਲ ਬਾਈ, ਉਹਦੇ ਭਰੋਸੇ ਦੀ ਆਪਾਂ ਗੱਡੀ ਛੱਡਤੀ ਯਾਰ।
ਅੱਛਾ ਜੀ। ਠੀਕ ਆ, ਉਦੋਂ ਬਾਅਦ 'ਚ ਜੀ ਫਿਰ ਗੱਡੀ ਇਹ ਆਪਣੇ ਟਾਇਰ।
ਇਹ ਉਸ ਤੋਂ ਬਾਅਦ ਬਾਈ ਲਾ ਲਓ ਕਿ ਇਹਨੇ ਫਿਰ ਮੁੜ ਕੇ ਪੂਰਾ ਕਹਿਣ ਦਾ ਮਤਲਬ ਜੋੜਾ ਇੱਕ ਖਰਾਬ ਕੀਤਾ ਹਨਾ, ਸਾਦੇ ਟਾਇਰਾਂ ਦਾ, ਅੱਧੇ ਟਾਇਰ ਸੀ ਬਾਈ।
ਅੱਛਾ ਜੀ।
ਉਹ ਵੀ ਤੁਹਾਨੂੰ ਫੋਟੋਆਂ ਭੇਜ ਦੂੰਗਾ ਮੈਂ। ਉਸ ਤੋਂ ਬਾਅਦ ਫੇਰ ਇਹਨਾਂ ਨੇ ਬਾਈ ਟਾਇਰ ਲਾਏ ਫ੍ਰੀ ਐਕਸਲ ਚ ਪਏ ਸੀਗੇ, ਉਹ ਪਾੜੇ। ਠੀਕ ਆ ਵੀਰੇ।
ਅੱਛਾ ਜੀ।
ਹਾਂ, ਮੁੜ ਕੇ ਇਹਨੇ ਫਿਰ ਇੱਕ ਰੇਡੀਅਲ ਟਾਇਰ ਪਿਆ ਸੀ ਆਪਣੇ ਕੋਲ ਫ੍ਰੀ ਐਕਸਲ ਚ, ਉਹ ਟਾਇਰ ਲਾ ਕੇ ਹੁਣ ਸਿੰਗਲ ਟਾਇਰ ਤੇ ਖੜੀ ਆ ਬਜਨੌਰ ਬਾਈ।
ਅੱਛਾ ਜੀ।
ਲਾ ਲਓ
ਅੱਛਾ, ਗੱਡੀ ਬਜਨੌਰ। ਬਜਨੌਰ।
ਬਜਨੌਰ ਵਾਟਰ ਬਾਡੀ ਤੋੜ ਕੇ, ਕਹਿਣ ਦਾ ਮਤਲਬ ਚਲੋ ਮਸ਼ੀਨਰੀ ਆ ਟੁੱਟ ਜਾਂਦੀ ਹੈ ਹਨਾ ਵੀਰੇ, ਕੋਈ ਵੱਡੀ ਗੱਲ ਨਹੀਂ।
ਹਾਂਜੀ।
ਮਹਾ ਕੰਮ ਕਰਾ ਕੇ ਇਹਨੂੰ ਚੱਲ ਲੈ ਜਾ। ਇੱਥੇ ਗੱਡੀ ਖੜੀ ਕਰ ਗਿਆ ਬਾਈ, ਬਰੇਲੀ ਤੋਂ ਪਿੱਛੇ ਦੀ ਟੈਂਕੀ ਫੁੱਲ ਆ, 10 ਉਂਗਲਾਂ ਤੇਲ ਆ ਗੱਡੀ ਦੇ ਵਿੱਚ।
ਹਾਂਜੀ। ਇੱਕ ਟੈਂਕੀ 'ਚ ਕਿੰਨਾ ਤੇਲ ਪੈ ਜਾਂਦਾ ਜੀ?
ਇਹਦੇ ਚ 400 ਲੀਟਰ ਦੀ ਟੈਂਕੀ ਆ ਬਾਈ ਓਰੀਜਨਲ ਗੱਡੀ ਦੀ।
ਬਰੇਲੀ ਤੋਂ 400 ਲੀਟਰ ਤੇਲ ਪਾ ਕੇ ਕਿੱਥੇ ਤੱਕ ਗੱਡੀ ਪਹੁੰਚੀ ਹੈ ਜੀ?
ਇੱਥੇ ਤੱਕ ਆਪਣੇ ਬਜਨੌਰ ਤੱਕ
ਕਿੰਨੇ ਕਿਲੋਮੀਟਰ ਬਣ ਗਏ ਜੀ?
250-300 ਕਿਲੋਮੀਟਰ ਬਣਦਾ ਬਾਈ ਇਹ, ਮੈਂ ਕਹਿੰਦਾ ਸਫ਼ਰ।
ਹੁਣ ਗੱਡੀ 'ਚ ਤੇਲ ਕਿੰਨਾ ਜੀ?
ਹੁਣ ਗੱਡੀ 'ਚ 10 ਉਂਗਲਾਂ ਤੇਲ ਆ ਬਾਈ।
ਇਹਨੇ ਵੀ ਮਿਣਿਆ ਢਾਬੇ ਤੇ ਗੱਡੀ ਦਾ, ਉਹ ਜਿਹੜੀ ਵੀਡੀਓ 'ਚ ਮਿਣ ਰਿਹਾ, ਉਹ 'ਚ ਕਿੰਨਾ ਮਿਣ ਕੇ ਗਿਆ ਜੀ ਇਹ?
ਉਹਦੇ 'ਚ ਹੁਣ ਉਹ ਵੀਡੀਓ 'ਚ ਨਹੀਂ ਦਿੰਦਾ ਬਾਈ, ਪਤਾ ਨਹੀਂ ਕਿੰਨਾ ਮਿਣਿਆ ਕਿੰਨਾ ਨਾ ਇਹਨੇ।
ਨਹੀਂ, ਢਾਬੇ ਵਾਲਿਆਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਵੀ ਮੈਂ ਕੋਲ ਖੜ ਕੇ ਮਿਣਾਇਆ 10 11 ਉਂਗਲਾਂ।
ਹਾਂ, ਇੰਨਾ ਹੀ ਆ ਬਸ ਬਾਈ, ਉਹੀ ਆ।
ਅੱਛਾ ਜੀ।
ਨਾ ਕਿਸੇ ਨੇ ਕੱਢਿਆ ਨਾ ਕਿਸੇ ਨੇ ਪਾਇਆ, ਢਾਬੇ ਦੀ ਖੜੀ ਆ ਬਾਈ ਉਦਣ ਦੀ ਆ।
ਠੀਕ ਆ।
ਫੇਰ ਮੈਂ ਪਿੱਛੋਂ ਮੈਂ ਪਰੇਸ਼ਾਨ ਹੁੰਦਾ ਆਇਆ ਬਾਈ, ਭਵਾਨੀ ਦੀਆਂ ਗੱਡੀਆਂ ਨਾਲ।
ਤੁਸੀਂ ਅੱਛਾ, ਤੁਸੀਂ ਦੁਨੀਆ ਇਹ ਉਰੇ ਗੱਡੀ ਛੱਡ ਕੇ ਇਹਨੇ ਆਪਣੇ ਵੀਡੀਓ ਤੁਹਾਨੂੰ ਪਾਤੀ ਹੈ ਜੀ?
ਹਾਂ, ਵੀਡੀਓ ਬਣਾ ਕੇ ਪਾ ਕੇ ਮੁੜ ਕੇ ਲੰਘ ਗਿਆ ਬਾਈ ਇਹ।
ਉਦੋਂ ਬਾਅਦ ਫਿਰ ਮੈਂ ਉੱਥੋਂ ਤੁਰਿਆ ਬਿਹਾਰ ਚੋਂ ਵੀਰੇ, ਹੋਟਲ ਤੋਂ।
ਠੀਕ ਹੈ ਜੀ।
ਹਾਂ, ਭਵਾਨੀਗੜ੍ਹ ਦੀਆਂ ਗੱਡੀਆਂ ਨਾਲ ਤੁਰਿਆ ਸੀ, ਆਪਣੇ ਕੋਲ ਨੰਬਰ ਵੀ ਹੈਗੇ ਆ ਮੁੰਡਿਆਂ ਦੇ, ਗੱਡੀ ਵਾਲਿਆਂ ਦੇ।
ਜਿਹੜਾ ਮੁੰਡਾ ਇਹ ਜਤਿੰਦਰ ਆ ਡਰਾਈਵਰ, ਇਹ ਮੋਗੇ ਦਾ?
ਇਹ ਮੋਗੇ ਦਾ ਬਈ, ਮੋਗੇ ਦਾ। ਇਹਦਾ ਬਾਈ ਮੈਂ ਕਹਿੰਦਾ ਮਾਰਕੀਟ 'ਚ ਇਹਨੂੰ ਰੱਖਦਾ ਨੀਗਾ, ਰਾਜਸਥਾਨ ਦੀ ਗੱਡੀ ਲਈ ਫਿਰਦਾ ਇਹ, ਰਾਜਸਥਾਨ ਨੰਬਰ ਦੀ, ਪਤਾ ਨਹੀਂ ਹਰਿਆਣੇ ਨੰਬਰ ਦੀ ਹੈ।
ਅੱਛਾ ਅੱਛਾ। ਅੱਛਾ ਜੀ।
ਹਾਂ, ਉੱਥੇ ਬਈ ਇਹ ਗਾਂਜਾ ਪੀ ਕੇ ਹੋ ਗਿਆ ਟਾਈਟ। ਮੈਂ ਕਿਹਾ ਚੱਲ ਤੂੰ ਇੱਥੇ ਪੈ ਜਾ, ਮੈਂ ਇਹਨੂੰ ਕਾਊਂਟਰ ਤੇ ਬਾਈ 3 ਘੰਟੇ ਪਾਈ ਰੱਖਿਆ।
ਠੀਕ ਹੈ ਜੀ।
ਉਦੋਂ ਬਾਅਦ ਚੱਲ ਸੈੱਟ ਹੋਇਆ, ਸ਼ਾਮ ਨੂੰ ਨਹਾਤਾ ਧੋਤਾ, ਮੈਂ ਫੇਰ ਗੱਡੀ ਲੈ ਕੇ ਤੁਰਨ ਲੱਗਾ ਬਾਈ।
ਅੱਛਾ ਜੀ। ਬਾਈ ਜੀ ਤੁਹਾਡੀ ਦੇਖੋ ਕਿੱਡੀ ਬੜੀ ਗਲਤੀ ਹੈ ਇਹਦੇ ਵਿੱਚ, ਤੁਸੀਂ ਪਤਾ ਵੀ ਤੁਹਾਨੂੰ ਬੰਦਾ ਗਾਂਜਾ ਪੀ ਰਿਹਾ।
ਬਾਈ ਸਾਨੂੰ ਐ ਨੀ ਨਾ ਪਤਾ ਹੀ ਕਿ ਪੱਕਾ ਪੀਂਦਾ ਨੂੰ, ਆ ਸ਼ੁਗਲ ਮੇਲਾ ਕਰ ਰਿਹਾ ਇਹ ਕਰਕੇ ਪੈ ਗਿਆ ਬਾਈ, ਇਹ ਟਾਈਟ ਹੋ ਗਿਆ ਹਨਾ, ਡੇਲੇ ਜੇ ਫਿਰ ਗਏ ਤੇ ਮੈਂ ਕਾਊਂਟਰ ਤੇ ਪਾ ਲਿਆ ਇਹਨੂੰ 3 ਘੰਟੇ। ਉਦੋਂ ਬਾਅਦ ਸੈੱਟ ਹੋ ਗਿਆ, ਨਹਾ ਧੋ ਲਿਆ, ਸਹੀ ਹੋ ਗਿਆ।
ਅੱਛਾ ਜੀ।
ਕਹਿੰਦਾ ਬਾਈ ਹੁਣ ਮੈਂ ਗੱਡੀ ਲੈ ਕੇ ਤੁਰਦਾ। ਮੈਂ ਕਿਹਾ ਚੱਲ ਤੁਰ ਪਾ, ਕਿ ਰਾਹ 'ਚ ਨਾ ਸਾਨੂੰ ਹੈਰਾਨ ਕਰੀ, ਕਿ ਫੋਨ ਜੇ ਨਾ ਕਰੀ ਬਾਈ ਯਾਰ ਵਾਰ-ਵਾਰ ਹਨਾ।
ਅੱਛਾ ਜੀ। ਹਾਂਜੀ।
ਹਾਂ, ਆਹ ਗੱਲਾਂ ਇਹਨੂੰ ਮੈਂ ਕਹਿੰਦਾ ਹੀ ਰਿਹਾ ਬਾਈ ਰੋਜ਼ ਕਿ ਬਾਈ ਸਾਨੂੰ ਪਰੇਸ਼ਾਨ ਨਾ ਕਰੀ, ਅਸੀਂ ਪਹਿਲਾਂ ਹੀ ਪਰੇਸ਼ਾਨ ਆ ਹਨਾ।
ਉੱਥੇ ਕਿੰਨਵੇਂ ਦਿਨ ਗੱਡੀ ਪਹੁੰਚੀ ਜੀ ਬਿਜਨੌਰ ਇਹ 1100 ਕਿਲੋਮੀਟਰ?
ਇਹ ਬਿਜਨੌਰ ਬਾਈ ਤੁਸੀਂ ਲਾ ਲਓ 20 ਤਰੀਕ ਨੂੰ ਤੁਰਿਆ ਇਹ, ਤੇ 26 ਤਰੀਕ ਨੂੰ ਇੱਥੇ ਖੜੀ ਕਰ ਗਿਆ।
6 ਦਿਨ ਚ ਕਿੰਨੇ 1100 ਕਿਲੋਮੀਟਰ ਸਫ਼ਰ ਕਰਿਆ।
ਹਾਂਜੀ ਹਾਂਜੀ, ਆਹ ਦੇਖ ਲਓ
ਤੇ ਉਰੇ ਜਾਂ ਵਾਟਰ ਬਾਡੀ ਟੁੱਟ ਗਈ ਫਿਰ?
ਬਾਈ। ਮੈਂ ਇਹਨੂੰ ਕਹਿ ਕਹਿ ਕੇ ਥੱਕ ਗਿਆ, ਮਹਾ ਬਾਈ ਦੂਜੇ ਆਪਣੇ ਰੇਡੀਅਲ ਨੇ ਟਾਇਰ, ਦੋ ਜੋੜੀਆਂ ਆਪਣੀਆਂ ਸਾਦੀਆਂ ਨੇ ਗੱਡੀ, ਮਹਾ ਸ਼ਾਮ ਨੂੰ ਤਾਂ ਹੁਣ ਬਾਈ ਇੰਨੀ ਅੱਗ ਵਰਦੇ ਜਾਂ ਛੋਟੀਆਂ ਗੱਡੀਆਂ ਵੀ ਨਹੀਂ ਲੋਕ ਤੋਰਦੇ ਛੇ ਚੱਕੀਆਂ, ਇੰਨੀ ਅੱਗ ਪੈ ਰਹੀ ਆ ਹਨਾ।
ਅੱਛਾ ਜੀ। ਹਾਂਜੀ।
ਇਹ ਦਿਨੇ ਵੀ ਧੱਕੀ ਆਇਆ ਬਾਈ, 9 ਵਜੇ ਤੋਂ ਬਾਅਦ ਖੜੀ ਕਰ ਲੈਂਦਾ ਇਹ ਗੱਡੀ।
ਨਹੀਂ, ਸਫ਼ਰ ਤਾਂ ਕੁਛ ਨਹੀਂ ਕਰਿਆ ਹੈਗਾ 6 ਦਿਨ ਚ।
ਮੈਂ ਉਹੀ ਤਾਂ ਗੱਲ ਕਰਦੇ ਆ ਬਾਈ। ਆ ਹੁਣ ਮੈਂ ਵੀ ਅੱਜ ਜਦੋਂ ਤੁਹਾਡਾ ਫੋਨ ਆਇਆ, ਮੈਂ ਟਾਇਰਾਂ ਦਾ ਹੀ ਪਤਾ ਕਰਨ ਗਿਆ ਹੋਇਆ ਸੀਗਾ ਦੁਕਾਨ।
ਅੱਛਾ ਜੀ।
ਹਾਂ ਹਾਂ, ਤਾਂ ਹੀ ਤੁਹਾਡਾ ਫੋਨ ਨਹੀਂ ਚੁੱਕਿਆ ਗਿਆ।
ਤੇ ਮੇਰੀ ਬਾਈ ਜੀ ਮੈਂ ਉਹਦੇ ਨਾਲ ਗੱਲ ਕਰੀ ਸੀ ਤੇ ਉਹ ਕਹਿੰਦਾ ਵੀ ਮੈਂ ਤਾਂ ਖੜਾ ਰਿਹਾ 2 ਘੰਟੇ, ਵੀ ਬਾਈ 3000 ਰੁਪਈਆ ਪਾ ਦੇ ਗੂਗਲ ਪੇ 'ਚ, ਵੀ ਮੈਂ ਵਾਟਰ ਬਾਡੀ ਦਾ ਕੰਮ ਕਰਾ ਕੇ ਤੁਰ ਪਾਂ।
ਹੂੰ ਹੂੰ।
ਕਹਿੰਦਾ ਜੇ
ਬਾਈ ਮੈਂ ਇਹਨੂੰ ਕਿਹਾ, ਮਾਹਾ ਬਾਈ ਐਂ ਕਰਕੇ ਤੂੰ ਕੰਮ ਕਰਾ ਹਨਾ, ਕੰਮ ਕਰਾ, ਤੈਨੂੰ ਹੁਣੀ ਪੈਸੇ ਪਾਉਣਾ ਮੈਂ, ਤੂੰ ਕੰਮ ਤਾਂ ਕਰਾ ਗੱਡੀ ਦਾ, ਕੰਮ ਕਰਾਂਗਾ ਫੇਰ ਹੀ ਆਪਾਂ ਨੂੰ ਪਤਾ ਲੱਗੂ ਇੰਨੇ ਪੈਸੇ ਬਣੇ ਆ।
ਹਾਂ, ਕਹਿੰਦਾ ਜੀ ਮੈਂ ਤਾਂ ਉਹ ਕੋਈ ਢਾਬੇ ਵਾਲਾ ਕਿਸੇ ਨਾਂ ਲੈ ਰਿਹਾ ਭਾਬੀ ਦਾ।
ਅੱਛਾ।
ਕਹਿੰਦਾ ਵੀ ਮੈਂ ਤਾਂ ਇਹਨੂੰ ਜਾਣਦਾ ਨਹੀਂ ਹੈਗਾ ਮਾਲਕ ਨੂੰ, ਵੀ ਮੈਂ ਤਾਂ ਭਾਬੀ ਦੇ ਕਹਿਣ ਤੇ ਗੱਡੀ ਲੈ ਕੇ ਆ ਗਿਆ।
ਬਾਈ ਤੁਸੀਂ ਆਪ ਸਮਝਦਾਰ ਹੋ, ਜਨਾਨੀਆਂ ਹੋਟਲਾਂ ਤੇ ਬਹਿੰਦੀਆਂ ਹੁੰਦੀਆਂ ਨੇ ਕਿ ਭਾਬੀ ਦੇ ਕਹਿਣ ਤੇ ਕਿਵੇਂ ਗੱਡੀ ਲੈ ਕੇ ਆ ਗਿਆ ਇਹ।
ਠੀਕ ਆ। ਤੇ ਉਦੋਂ ਬਾਅਦ ਚ ਕਹਿੰਦਾ ਮੇਰੀ ਗੱਡੀ ਲੇਟ ਹੋ ਰਹੀ ਸੀ, ਜਿਹੜੀ ਗੱਡੀ ਤੇ ਮੈਂ ਡਰਾਈਵਰ ਹਾਂ ਤਨਖਾਹ ਲੈਂਦਾ, ਉਹ ਮਾਲਕ ਮੈਨੂੰ ਪਰੇਸ਼ਾਨ ਕਰਨ ਲੱਗ ਗਿਆ।
ਹੂੰ ਹੂੰ।
ਠੀਕ ਆ ਫਿਰ।
ਪਰੇਸ਼ਾਨ ਬਾਈ, 2 ਦਿਨ ਤਾਂ ਆਪਣੇ ਟਾਇਰ ਲਾ ਕੇ ਨੇ ਗੱਡੀ ਤੁਰੀ ਆਈ ਆ ਉਹ, ਜਿਹੜੀ ਇਹਦੇ ਮਾਲਕ ਦੀ ਆ, ਆਪਣੇ ਵਾਲੇ ਫ੍ਰੀ ਐਕਸਲ ਵਾਲੇ ਖੋਲ ਕੇ ਆਪਦੀ ਗੱਡੀ ਨੂੰ ਲਾ ਰੱਖੇ ਸੀ ਨੇ। ਤੀਜੇ ਦਿਨ ਜਾ ਕੇ ਇਹਨਾਂ ਨੇ ਟਾਇਰ ਲਏ, ਇਹਦੇ ਮਾਲਕ ਨੇ ਦਵਾਏ।
ਤੁਹਾਡੇ ਵਾਲੇ ਟਾਇਰ ਵੀ ਆਪਦੀ ਗੱਡੀ ਨੂੰ ਲਾ ਕੇ ਲੈ ਕੇ ਆ ਰਿਹਾ ਬੰਦਾ?
ਹਾਂ ਹਾਂ, 2 ਦਿਨ ਐ ਚਲਾਈ ਇਹਨੇ ਗੱਡੀ ਆਪਦੇ ਵਾਲੀ।
ਅੱਛਾ ਜੀ।
ਹਾਂ ਹਾਂ, 2 ਦਿਨ ਉਹ ਚਲਾ ਕੇ ਤੀਜੇ ਦਿਨ ਇਹਨਾਂ ਨੇ ਟਾਇਰ ਖਰੀਦੇ ਆ ਬਾਈ।
ਠੀਕ ਆ, ਮੇਰੀ ਇਹ ਨਾਲ ਗੱਲ ਹੋਈ ਆ, ਕਹਿੰਦਾ ਮੇਰੇ ਨਾਲ ਬੰਦਾ ਅਣਜਾਣ ਸੀਗਾ, ਸਾਡੀ 23 ਮਾਡਲ ਗੱਡੀ ਆ, ਜੇ ਫੁੱਟ ਜਾਂਦੀ। ਮੈਂ ਕਿਹਾ ਵੀਰੇ ਤੇਰੀ
ਬਾਈ ਯਾਰ ਅਣਜਾਣ ਬੰਦਾ ਗੱਡੀ ਕਿਵੇਂ ਲਿਆਊਗਾ, ਤੁਸੀਂ ਆਪ ਸਿਆਣੇ ਹੋ।
ਨਹੀਂ, ਮੈਂ ਕਿਹਾ ਵੀ ਤੇਰੀ ਬਹੁਤ ਵੱਡੀ ਗਲਤੀ ਆ, ਤੂੰ ਉੱਥੇ ਹੀ ਜਵਾਬ ਦਿੰਦਾ।
ਮੈਂ ਬਾਈ ਉੱਥੇ ਕਿਹਾ ਮਹਾ ਬਾਈ ਜੇ ਨਹੀਂ ਲੈ ਕੇ ਜਾ ਸਕਦਾ ਮੈਨੂੰ ਇੱਥੇ ਦੱਸ ਦੇ, ਮੇਰੀ ਇੱਥੇ ਖੜੀ ਤਾਂ ਹੈਗੀ ਅੱਖਾਂ ਸਾਹਮਣੇ, ਮੈਂ ਆਪ ਲੈ ਕੇ ਤੁਰ ਪੂੰਗਾ ਜਾਂ ਮੈਂ ਮੁੰਡਾ ਪੰਜਾਬੋਂ ਬੁਲਾ ਕੇ ਇਹਨੂੰ ਤੋਰ ਲੂੰਗਾ ਹਨਾ।
ਹਾਂ। ਹਾਂਜੀ।
ਮੈਨੂੰ ਪਰੇਸ਼ਾਨ ਨਾ ਕਰੀ ਵੀਰੇ, ਮੈਂ ਪਹਿਲਾਂ ਹੀ ਮੇਰੀ ਗੱਡੀ ਚੋਰੀ ਹੋ ਗਈ ਸੀ ਵੀਰੇ ਐਂ ਪਹਿਲਾਂ ਆਹੀ ਡਰਾਈਵਰ ਦੇ ਦੁੱਖੋਂ ਹੀ।
ਅੱਛਾ ਜੀ। ਠੀਕ ਹੈ।
ਹਾਂ, ਮੈਨੂੰ ਉਦੋਂ ਦਾ ਝਟਕਾ ਲੱਗਿਆ, ਮੈਨੂੰ ਬਾਈ ਡਰ ਲੱਗਦਾ, ਮਹਾ ਆਪਾਂ ਹੈਗੇ ਸਿੰਗਲ ਮੋਟਰ ਮਾਲਕ, ਬਾਈ ਮੈਨੂੰ ਪਰੇਸ਼ਾਨ ਨਾ ਕਰੀ। ਉਹੀ ਇਹ ਬੰਦੇ ਨੇ ਕਰਕੇ ਦਿਖਾਈਆਂ ਨੇ ਕਰਤੂਤਾਂ।
ਤੇ ਪੈਸੇ ਰਾਹ 'ਚ ਕਿੰਨੇ ਪਾਏ ਤੁਸੀਂ ਇਹਨੂੰ?
ਪੈਸੇ ਵੀਰੇ ਇਹਨੂੰ ਮੈਂ ਕੇਰਾ ਪਾਇਆ 2000 ਰੁਪਿਆ, ਉਦੋਂ ਬਾਅਦ ਫੇਰ ਇਹਨੂੰ ਪਾਇਆ 1500, ਫੇਰ ਇਹਨੂੰ 2000 ਰੁਪਿਆ ਪਾਇਆ।
ਅੱਛਾ ਜੀ। 1500, 2000, 2000, 5500 ਰੁਪਈਆ ਪਾਇਆ ਤੁਸੀਂ ਖਰਚੇ ਵਾਸਤੇ।
ਹਾਂ, ਖਰਚੇ ਵਾਸਤੇ ਟੂਲਾਂ ਟਾਲਾਂ 'ਚ ਆਪਣੇ ਹੁੰਦੇ ਹੀ ਆ ਪੈਸੇ ਹਨਾ। ਡੀਜ਼ਲ ਗੱਡੀ 'ਚ ਬਾਈ ਫੁੱਲ ਸੀਗਾ, ਇਹਦੇ ਬੰਦੇ ਨੂੰ ਟੈਂਕੀ ਆਪਣੀ ਹੋਟਲ ਤੇ ਫੁੱਲ ਸੀਗੀ ਮੁਜ਼ੱਫਰਪੁਰ।
ਹਾਂ, ਟੂਲ ਟੈਕਸ ਦੇ ਵਿੱਚ ਘੱਟ ਪਾਤੇ। ਅੱਛਾ ਜੀ।
ਹਾਂ, ਪਰਲੀ ਟੈਂਕੀ ਜਿਹੜੀ ਆਪਣੀ 500 ਲੀਟਰ ਵਾਲੀ ਹੁੰਦੀ ਆ ਘੋੜੇ ਨੂੰ ਲੱਗੀ, ਉਹ ਟੈਂਕੀ ਸੀ 18 ਉਂਗਲਾਂ ਤੇਲ।
ਅੱਛਾ ਜੀ।
ਹਾਂਜੀ ਹਾਂਜੀ, ਉਹ ਤੇਲ ਨਾਲ ਹੀ ਗੱਡੀ ਇੱਥੇ ਤੱਕ ਆਈ।
ਵੀ ਹੁਣ ਤੁਹਾਡਾ ਕਹਿਣ ਦਾ ਮਤਲਬ ਕੀ ਆ ਵੀ 150-200 ਲੀਟਰ ਤੇਲ ਵੀ ਹੈ ਨਹੀਂ ਗੱਡੀ 'ਚ, ਤੇ ਗੱਡੀ ਵੀ ਰਸਤੇ 'ਚ ਖੜੀ ਕਰਤੀ।
ਹਾਂਜੀ, ਬਸ ਤੁਸੀਂ ਆਪ ਹਿਸਾਬ ਲਾ ਲਓ ਕਿ ਟੈਂਕੀ ਆਪਣੇ 350 380 ਦੀ ਟੈਂਕੀ ਹੁੰਦੀ ਆ 90 ਦੀ ਇਹ।
ਮੈਂ ਬਾਈ ਜੀ ਉਹਦੇ ਨਾਲ ਗੱਲ ਕਰੀ ਆ ਤੁਹਾਡੇ ਡਰਾਈਵਰ ਨਾਲ, ਉਹ ਕਹਿੰਦਾ ਵੀ ਤੇਲ ਨਹੀਂ ਮੈਂ ਕੱਢਿਆ।
ਹੂੰ ਹੂੰ ਹੂੰ। ਅੱਛਾ ਬਾਈ, ਐ ਤਾਂ ਹੁਣ ਮੈਂ ਕਹਿ ਦਿੰਦਾ ਕਿ ਆਪਣੀ ਗੱਡੀ 'ਚ ਤਾਂ ਬਾਈ ਫੁੱਲ ਸੀ ਟੈਂਕੀਆਂ ਦੋਵੇਂ, ਉਹ ਆਪਾਂ ਕਿਵੇਂ ਕਹਿ ਦਾਂਗੇ ਹਨਾ।
ਠੀਕ ਆ। ਤੇ ਕਹਿੰਦਾ ਵੀ ਮੇਰੇ ਤੋਂ ਇਹ ਗਲਤੀ ਹੋ ਗਈ, ਮੈਂ ਗੱਡੀ ਲੈ ਕੇ ਤੁਰ ਪਿਆ, ਵੀ ਮੇਰੇ ਮਾਲਕ ਨੇ ਮੈਨੂੰ ਜਦ ਵੀ ਲੇਟ ਸਾਡਾ ਮਾਲ ਲੇਟ ਹੋਣ ਲੱਗ ਗਿਆ ਸੀਗਾ, ਤੇ ਉਸ ਤੋਂ ਬਾਅਦ ਜਦੋਂ ਗੱਡੀ ਖਰਾਬ ਹੋ ਗਈ ਤੇ ਤਾਂ ਉੱਥੇ ਗੱਡੀ ਢਾਬੇ ਤੇ ਪੂਰੀ ਜ਼ਿੰਮੇਵਾਰੀ ਨਾਲ ਢਾਬੇ ਵਾਲੇ ਨਾਲ ਗੱਲਬਾਤ ਕਰਾ ਕੇ ਤੇ ਗੱਡੀ ਉੱਥੇ ਛੱਡਤੀ।
ਹਾਂ ਹਾਂ। ਹੂੰ ਹੂੰ। ਹਾਂ ਹਾਂ ਹਾਂ। ਬਾਈ ਯਾਰ ਕੱਲ ਤੁਸੀਂ, ਮੈਂ ਤੁਹਾਨੂੰ ਕੱਲ ਫੋਨ ਨਹੀਂ ਕੀਤਾ ਕਿ ਆਪਣੀ ਬਾਈ ਗੱਡੀ ਨਹੀਂ ਮਿਲ ਰਹੀ, ਢਾਬੇ ਦਾ ਪਤਾ ਕਰੋ ਹਨਾ, ਕਿਹੜਾ ਢਾਬੇ ਤੇ ਗੱਡੀ ਆ।
ਹਾਂ, ਆਪਾਂ ਜਦੇ ਕੱਲ ਇਹ ਢਾਬੇ ਵਾਲੀ ਗੱਲ ਕਰੀ ਹੋਈ ਆ ਮੇਰੇ ਨਾਲ।
ਬਾਈ 250-300 ਫੋਨ ਬਾਈ ਢਾਬੇ ਵਾਲੇ ਨੂੰ ਕਰੇ ਹੋਏ ਸੀ, ਉਹ ਨੰਬਰ ਨਹੀਂ ਚੱਕਦਾ ਸੀ ਮੂਹਰੋਂ, ਸਾਨੂੰ ਹੋਰ ਬਿਪਤਾ ਛਿੜੀ ਹੋਈ ਸੀ ਬਾਈ।
ਹਾਂਜੀ।
ਉਹ ਅਨੀਗੜ੍ਹ ਦੀਆਂ ਗੱਡੀਆਂ ਮੇਰੇ ਨਾਲ, ਉਹ ਗੱਡੀ ਵਾਲੇ ਨੇ ਘੱਟੋ ਘੱਟ 150 ਫੋਨ ਲਾਇਆ ਬਾਈ ਹੋਟਲ ਤੇ।
ਅੱਛਾ ਜੀ।
ਹਾਂਜੀ ਹਾਂਜੀ, ਉਦੋਂ ਬਾਅਦ ਚਲੋ ਫੋਨ ਚੱਕਿਆ, ਲੋਕੇਸ਼ਨ ਮਿਲੀ ਤਾਂ ਗੱਡੀ ਕੋਲ ਪਹੁੰਚਿਆ ਵੀਰੇ ਰਾਤ ਨੂੰ 10 ਵਜੇ।
ਚਲੋ ਮੈਂ ਇਹਨੂੰ ਉਹ ਕਿਹਾ ਗੱਲ, ਮੈਂ ਕਿਹਾ ਬਾਈ ਦੇਖ ਵੀ ਆਹ ਜਿਹੜੀ ਗੱਲਬਾਤ ਆਪਣੀ ਹੋ ਰਹੀ ਆ ਬਾਈ, ਉਹਦਾ ਪੱਖ ਵੀ ਆਪਾਂ ਚਲਾਵਾਂਗੇ, ਉਹਦੇ ਨਾਲ ਗੱਲ ਹੋਊਗੀ, ਤੁਹਾਡਾ ਪੱਖ ਵੀ ਸੁਣ ਲਿਆ, ਜਨਤਾ ਦੀ ਕਚਹਿਰੀ 'ਚ ਆਪਾਂ ਇਹ ਛੱਡ ਦੇਣਾ ਹੈ।
ਹੂੰ ਹੂੰ। ਸਹੀ ਸਹੀ ਗੱਲ ਆ ਬਾਈ, ਸਹੀ ਗੱਲ ਆ, ਪੱਖ ਤਾਂ ਦੋਵੇਂ ਪਾਸੇ ਦਾ ਹੀ ਠੀਕ ਹੁੰਦਾ ਬਾਈ।
ਹੈਂ, ਲੋਕ ਆਪੇ ਕਮੈਂਟ 'ਚ ਦੱਸ ਦੇਣਗੇ ਵੀ ਕਿਹਦੀ ਗਲਤੀ ਆ ਕਿਹਦੀ ਨਹੀਂ। ਉਹ ਤਾਂ ਦੂਈ ਵੀਡੀਓ ਮੇਰੀ ਪਾਈ ਹੋਈ ਆ, ਉਹ 'ਚ ਕਮੈਂਟ ਆ ਰਹੇ ਨੇ ਵੀ ਭਾਈ ਡਰਾਈਵਰ ਦੀ ਗਲਤੀ ਆ, ਜਦ ਇੱਕ ਗੱਡੀ ਉਹ ਪਹਿਲਾਂ ਡਰਾਈਵਰ ਹੈਗਾ ਕਿਸੇ ਗੱਡੀ ਤੇ, ਤਾਂ ਉਹ ਦੂਜੀ ਗੱਡੀ ਕਾਹਤੇ ਲੈ ਕੇ ਤੁਰਿਆ।
ਹਾਂ ਬਾਈ ਯਾਰ ਚੰਗੇ ਡਰਾਈਵਰ ਵੀ ਹੈਗੇ ਆ ਇਹੋ ਜਿਹੇ, ਹੁਣ ਤੁਹਾਨੂੰ ਕੀ ਕਹੀ ਜਾਂਦਾ ਗੱਡੀ ਦੀ ਕੀਮਤ ਦਾ ਮੈਂ ਗਾਂਜਾ ਪੀ ਜਾਂਦਾ।
ਹਾਂ ਬਾਈ ਜੀ, ਉਹ ਉਹਨੇ ਗੱਲ ਕਹੀ ਆਪਾਂ ਨੂੰ ਬਈ ਜਿੰਨੇ ਕੁ ਤੇਰੀ ਗੱਡੀ ਆ ਇੰਨੇ ਕੁ ਦਾ ਤਾਂ ਮੈਂ ਗਾਂਜਾ ਪੀ ਜਾਂਦਾ।
ਗਾਂਜਾ ਪੀ ਜਾਂਦਾ ਮਹੀਨੇ ਦਾ।
ਉਹ ਗੱਲ ਆਪਣੇ ਕੋਲ ਰਿਕਾਰਡ ਆ, ਕਿਸੇ ਨੇ ਵੀ ਗੱਲ ਲੈਣੀ ਹੋਵੇ ਮੈਂ WhatsApp ਕਰ ਸਕਦਾ ਉਹਨੂੰ।
ਤੇ ਉਹੀ ਗੱਲ ਆ ਵੀਰੇ, ਫਿਰ ਉੱਥੇ ਬੰਦਾ ਬੋਲੂਗੀ ਐਂ ਦੱਸੋ ਤੁਸੀਂ ਹੁਣ ਮੈਨੂੰ।
ਪਰ ਉਹ ਆਪਾਂ YouTube ਤੇ
ਮੂਹਰੋਂ ਬੰਦਾ ਫਿਰ ਗਾਲ ਕੱਢਦਾ ਆਪਾਂ ਨੂੰ, ਗਾਲ ਕੱਢ ਕੇ ਬੋਲਦਾ ਹਨਾ।
ਬਹੁਤ ਗਾਲਮ ਗਾਲੀ ਬਾਈ, ਉਹ ਵੀ ਮੇਰੇ ਕੋਲ ਰਿਕਾਰਡ ਨੇ, ਪਰ ਉਹ ਆਪਾਂ ਵੀਰੇ ਚਲਾ ਨਹੀਂ ਸਕਦੇ ਹੈਗੇ।
ਹਾਂ, ਕਿਉਂਕਿ ਬਾਈ ਫੋਨ ਤੇ ਬੰਦਾ ਕੱਢ ਸਕਦਾ ਹਨਾ, ਬੰਦਾ ਜਦੋਂ ਆਮੋ ਸਾਹਮਣੇ ਹੋ ਜਾਂਦਾ ਫੇਰ ਨਹੀਂ ਬੰਦਾ ਬੋਲ ਸਕਦਾ।
ਫੇਰ ਤਾਂ ਵੀਰੇ ਗੱਲ ਹੁੰਦੀ ਹੁੰਦੀ।
ਹਾਂ, ਜੋ ਫੋਨਾਂ ਤੇ ਤਾਂ ਬੰਦਾ ਹਰੇਕ ਨੂੰ ਗਾਲ ਕੱਢ ਦਿੰਦਾ ਬਾਈ, ਜਦੋਂ ਸਾਹਮਣੇ ਆਊਗਾ ਫੇਰ ਗੱਲ ਹੁੰਦੀ ਹੈ ਨਾ।
ਉਹ ਹੋਸ਼ਾ ਬੰਦਾ ਵੀਰੇ ਗਾਲਾਂ ਕੱਢਦਾ ਹੁੰਦਾ। ਮੇਰੇ ਤਾਂ ਕਮੈਂਟ ਪੜ੍ਹੇ ਹੋਣੇ ਨੇ ਮੈਨੂੰ।
ਉਹੀ ਗੱਲ ਹੈ ਨਾ ਵੀਰੇ, ਹੁਣ ਤੈਨੂੰ ਤਾਂ ਦੱਸਦਾ ਵੀਰੇ ਯਾਰ, ਮੈਂ ਤਾਂ ਹੁਣ ਆਪ ਸਵੇਰ ਦਾ ਲੱਗਿਆ ਨਾ ਬੈਠਣਾ ਹਨਾ, ਪਹਿਲਾਂ ਵਾਟਰ ਬਾਡੀ ਦਾ ਕਰਾ ਕੇ ਹਟਿਆ, ਫਿਰ ਹੁਣ ਟਾਇਰਾਂ ਦਾ ਪਤਾ ਕਰਕੇ ਆਇਆ ਬਾਈ।
ਅੱਛਾ ਜੀ।
ਹਾਂ, 15,000 ਦੇ ਹੁਣ ਟਾਇਰ ਪੁੱਛ ਕੇ ਆਇਆ। ਹੁਣ ਗੱਡੀ ਕੱਢ ਕੇ ਸਿੰਗਲ ਟਾਇਰ ਤੇ ਲੈ ਕੇ ਜਾਣੀ ਆ ਬਈ ਆ ਗੱਡੀ 3-4 ਕਿਲੋਮੀਟਰ ਇੱਥੋਂ।
ਕਿੰਨੇ ਟਾਇਰ ਪਾਟੇ ਹੋਏ ਨੇ ਗੱਡੀ ਦੇ ਜੀ? ਕਿੰਨੇ ਟਾਇਰ ਪਾਟੇ ਹੋਏ ਨੇ ਜੀ ਗੱਡੀ ਦੇ?
5 ਟਾਇਰ ਪਾਟੇ ਹੋਏ ਨੇ ਬਾਈ। ਕੁਝ ਤਾਂ ਇਹਨੇ ਆਪਦੇ ਵਾਲੀ, ਕਿਉਂ ਇਹਦੇ ਗੱਡੀ ਦੇ ਟਾਇਰ ਹੈ ਨਹੀਂ ਸੀ ਬਾਈ ਥੱਲੇ, ਇਹਦੇ ਖੋਲ ਕੇ ਉਹਨੂੰ ਲਾ ਲਾ ਕੇ ਉਹ ਪਾੜਤੇ ਕੁਛ, ਕੁਛ ਜੋੜਾ ਇਹਦਾ ਬਾਤਾ, ਐ ਪਾੜਦਾ ਰਿਹਾ ਟਾਇਰ। ਇੱਕ ਰੇਡੀਅਲ ਟਾਇਰ ਛੱਡਿਆ ਬਾਈ ਫ੍ਰੀ ਐਕਸਲ ਚੋਂ ਬਸ।
ਇਨਾਮ ਜਾਣੀ ਕਿ ਹੁਣ ਸਮਝ ਲਓ ਵੀ ਜਾਂ ਤਾਂ ਤੁਹਾਨੂੰ ਇਨਾਮ ਮਿਲ ਗਿਆ ਜਾਂ ਉਹਨੂੰ ਮਿਲ ਗਿਆ, ਦੋਵਾਂ ਚੋਂ ਇੱਕ ਨੂੰ ਟਰੋਫੀ ਮਿਲ ਗਈ।
ਬਸ ਬਾਈ ਨੁਕਸਾਨ ਤਾਂ ਮੇਰਾ ਹੋਇਆ ਨਾ ਬਾਈ, ਨੁਕਸਾਨ ਉਹਦਾ ਤਾਂ ਇਹ ਨਾ ਇਹ ਜੇ ਬੰਦਿਆਂ ਦਾ ਬਾਈ ਨੁਕਸਾਨ ਕੀ ਹੁੰਦਾ, ਚੱਕ ਕੇ ਝੋਲਾ ਹੋਰ ਤੇ ਚੜ ਗਏ। ਆ ਹੁਣ ਜਿਹਦੀ ਚਲਾਉਂਦਾ ਉਹਦੀ ਖਬਰ ਕਿੰਨੇ ਕੁ ਦਿਨ ਚਲਾਉਣੀ ਹੈ, ਚੱਕ ਕੇ ਝੋਲਾ ਹੋਰ ਤੇ ਚੜ ਜਾਣਗੇ।
ਹਾਂ, ਉਹ ਕਹਿੰਦਾ ਜਿੰਨੇ ਕੁ ਦੀ ਤੇਰੀ ਗੱਡੀ ਐ ਇੰਨੇ ਕੁ ਤਾਂ ਮੇਰੇ ਖਾਤੇ 'ਚ ਪਏ ਨੇ।
ਹਾਂ ਦੇਖ ਲਓ ਫਿਰ, ਡਰਾਈਵਰ ਬੰਦੇ ਤੇ ਤੁਸੀਂ ਆਪ ਲਾ ਲਓ ਕਿ ਕਿੰਨੇ ਕੁ ਖਾਤਿਆਂ 'ਚ ਹੁੰਦੇ ਆ ਤੇ ਮਾਲਕ ਦੇ ਕਿੰਨੇ ਕੁ ਹੁੰਦੇ ਆ ਖਾਤਿਆਂ 'ਚ।
ਕਹਿੰਦਾ ਇੰਨੇ ਕੁ ਤਾਂ ਖਾਤੇ 'ਚ ਪਏ ਨੇ, ਕਹਿੰਦਾ ਮੈਂ ਤਾਂ ਮਲੰਗ ਦੀ ਗੱਡੀ, ਕਹਿੰਦਾ ਬਈ ਮਲੰਗ ਬੰਦੇ ਦੀ ਗੱਡੀ।
ਸਾਰਾ ਭਾੜਾ ਬਾਈ ਗੱਡੀ ਦਾ ਟੂਪੇ ਲੈਣ ਵਾਲਾ ਇਹਦਾ, ਸਾਰਾ ਭਾੜਾ ਟੂਪੇ ਹੋਇਆ ਹੋਇਆ।
ਉਹ ਕਿਹੜੇ ਬਾਈ ਤੈਨੂੰ ਹੁਣ,
ਉਹਨੇ ਪਹਿਲਾਂ ਪਾਰਟੀ ਨੇ ਗੱਲ ਕਰਕੇ ਲਾਈ ਹੈ ਕਿ ਬਾਈ ਐਡਵਾਂਸ ਨਹੀਂ ਹੈਗਾ। ਮਹਾ ਯਾਰ ਚੱਕਰ ਹੀ ਕੋਈ ਨਹੀਂ, ਤੇਲ ਫੁੱਲ ਆ ਆਪਣੇ ਕੋਲ, ਪੈਸਿਆਂ ਦੀ ਲੋੜ ਨਹੀਂ ਆਪਾਂ ਨੂੰ।
ਉਹ ਤਾਂ ਹੁਣ ਵਪਾਰੀ ਹਾਰ ਲਈ ਬੈਠਾ ਮੂਹਰੇ, ਉਹਦਾ ਵੀ ਕੀ ਪਤਾ ਭਾੜਾ ਕਿਵੇਂ ਲੈ ਹੋਣਾ
ਉਹੀ ਤਾਂ ਗੱਲ ਹੈ ਵੀਰੇ, ਹਜੇ ਉਹਦੇ ਨਾਲ ਨਿਬੜਨਾ ਪੈਣਾ ਜਾ ਕੇ, ਹਜੇ ਉਹਦੇ ਨਾਲ ਨਿਬੜਨਾ ਪੈਣਾ ਜਾ ਕੇ।
ਹੈ। ਹਾਂ ਬਾਈ ਜੀ, ਪਕੌੜਿਆਂ ਨਾਲ ਚਾਹ ਵੀ ਪਿਲਾਊਗਾ ਉਹ।
ਉਹ ਸਾਰਾ ਕੁਝ ਹੀ ਹੁੰਦਾ ਵੀਰੇ, ਸਾਰਾ ਕੁਝ ਹੀ ਹੁੰਦਾ।
ਠੀਕ ਆ, ਕੱਲ ਦੇਖੀ ਹੋਣੀ ਆ ਤਪਾ ਕਰਨਾਲ ਵੀ।
ਬਾਕੀ ਉਹ ਕਹਿੰਦਾ ਰੇਟ ਤਾਂ ਸਹੀ ਆ, ਰਿਕਾਰਡਿੰਗ ਆਪਣੇ ਕੋਲ ਹੈਗੀ ਆ, ਰੇਟ ਕਹਿੰਦਾ ਸਹੀ ਆ, ਕਹਿੰਦਾ ਕਿ ਚਲੋ ਖੰਨੇ ਭੇਜ ਦੋ ਗੱਡੀ। ਉਹਨੇ ਟਰਾਂਸਪੋਰਟਰ ਨੇ ਕਿਹਾ ਨਾ ਉਹਨੂੰ ਕਿ ਹਾਂ ਬਾਈ ਗੱਡੀ ਕਿੱਥੇ ਭੇਜਣੀ ਆ।
ਤੇ ਚਲੋ ਉਹ ਤਾਂ ਜਦ ਰਾਹ 'ਚ ਦਿੱਕਤ ਆ ਗਈ, ਇਹੋ ਜਿਹੀ ਕੋਈ ਗੱਲ ਨਹੀਂ, ਖੰਨੇ ਆਪਾਂ ਨੂੰ ਵੀ ਸਾਰੇ ਜਾਣਦੇ ਨੇ, ਕੋਈ ਇੰਨਾ ਤਾਂ ਆਪਾਂ ਧੱਕਾ ਨਹੀਂ ਹੋਣ ਦੇਵਾਂਗੇ ਖੰਨੇ ਤਾਂ।
ਹਾਂਜੀ ਹਾਂਜੀ, ਉਹੀ ਤਾਂ ਗੱਲ ਹੈ ਵੀਰੇ, ਉਹੀ ਗੱਲ ਆ, ਭਰਾਵਾਂ ਦੇ ਸਿਰ ਤੇ ਹੀ ਹੁੰਦਾ ਬਾਈ ਸਾਰਾ ਕੁਛ।
ਤੇ ਬਾਕੀ ਬਾਈ ਕੀ ਕਹਿਣਾ ਚਾਹੁੰਦਾ ਵੀ ਕਿਸੇ ਨੂੰ ਰਾਹ 'ਚ ਗੱਡੀ ਏਕਣ ਦੇਣੀ ਚਾਹੀਦੀ ਹੈ ਕਿ ਨਹੀਂ?
ਨਾ ਨਾ ਵੀਰੇ, ਨਾ ਨਾ, ਆਪਦਾ ਯਾਰ ਸਾਧਨ ਬਾਈ ਜਿੱਥੇ ਘਰੋਂ ਵੀ ਆਪਾਂ ਗੱਡੀ ਤੋਰਨੀ ਆ ਨਾ ਦੋ ਇਹੋ ਜਿਹੇ ਬੰਦੇ ਨੂੰ ਯਾਰ ਬਾਈ, ਜਦੋਂ ਪਤਾ ਲੱਗ ਜੇ ਕਿ ਇਹੋ ਜਿਹੇ ਬੰਦੇ ਆ ਹਨਾ, ਇਹਨਾਂ ਦਾ ਬਾਈ ਕੋਈ ਭਰੋਸਾ ਨਹੀਂ ਕਿੱਥੇ ਕੀ ਕਰ ਦੇਣ ਯਾਰ। ਆ ਹੁਣ ਤੁਸੀਂ ਲਾ ਲਓ ਕਿ ਪਹਿਲਾਂ ਮੈਂ ਉੱਥੇ ਅਸੀਂ ਖੱਜਲ ਹੁੰਦੇ ਰਹੇ 4 ਦਿਨ ਬਾਈ, ਉੱਥੇ ਹੋਟਲ ਤੇ ਨਹੀਂ ਅਸੀਂ ਪਏ ਹੈਗੇ, ਉਹਦੇ ਪਿੱਛੇ ਭੱਜ ਦੌੜ ਰਹੀ ਸਾਨੂੰ ਸਾਡੇ ਬੰਦੇ ਪਿੱਛੇ, ਠੀਕ ਆ।
ਥਾਨ
ਉਦੋਂ ਬਾਅਦ ਇਹ ਸਾਨੂੰ ਡੇਲੀ ਫੋਨ ਬਾਈ ਐਂ ਕਰਕੇ ਆ ਲਾਟਰੀ, ਜਦੋਂ ਟਾਇਰ ਪਾਟੇ ਨਾ ਬਾਈ, ਇਹਨੇ ਜੋੜੀ ਟਾਇਰਾਂ ਦੀ ਖਰਾਬ ਕਰਤੀ।
ਕੱਲ ਬਨਾਰਸ ਵਾਲੇ
ਹਰਪ੍ਰੀਤ ਵੀਰੇ ਮੈਂ ਤੈਨੂੰ ਟਾਇਰਾਂ ਦੀ ਉਹ ਭੇਜੂੰਗਾ ਮੈਂ ਤੈਨੂੰ ਫੋਟੋਆਂ। ਟਾਇਰ ਮਚਾਏ ਪਏ ਆ ਬਈ, ਰਿੰਮਾਂ ਤੇ ਲਈ ਗਿਆ ਪਤਾ ਨਹੀਂ ਕਿੰਨੇ ਕੁ ਕਿਲੋਮੀਟਰ ਯਾਰ।
ਅੱਛਾ, ਜਾਣੀ ਗੱਡੀ ਰੋਕੀ ਹੋਣੀ।
ਮੈਂ ਕਹਿੰਦਾ ਰੋਕੀ ਨਹੀਂ, ਰਿੰਮਾਂ ਤੇ ਲਈ ਗਿਆ ਟਾਇਰ। ਤੁਸੀਂ ਲਾ ਲਿਓ ਕਿ ਐ ਪਾੜਦੇ ਹੁੰਦੇ ਨੇ ਟਾਇਰ ਆਪਣੇ। ਟਾਇਰ ਜਦੋਂ ਇਹਨੇ ਖੋਲ ਕੇ ਸੱਟੇ, ਜਦੋਂ ਟਾਇਰ ਖੋਲ ਕੇ ਸੱਟੇ ਹਰਪ੍ਰੀਤ ਵੀਰੇ, ਟਾਇਰ ਟੁੱਟ ਕੇ ਡਿੱਗਦਾ ਹੀ, ਤੁਸੀਂ ਲਾ ਲਓ ਹਿਸਾਬ, ਉਹਦੇ ਟੁਕੜੇ ਜਿਹੇ ਡਿੱਗੇ ਥੱਲੇ।
ਮੇਰੀ ਗੱਲ ਬਾਈ ਹੋਈ ਸੀ, ਇੱਕ ਮਿੰਟ, ਤੁਹਾਡੀ ਤੁਹਾਡੀ ਗੱਲ ਵਿੱਚ ਆ ਜੀ, ਮੈਂ ਉਹਦੇ ਨਾਲ ਗੱਲ ਕਰੀ ਆ, ਕਹਿੰਦਾ ਮੇਰਾ ਇੰਨਾ, ਕਹਿੰਦਾ ਖੱਜਲ ਖਵਾਰ ਮੈਂ ਹੋ ਗਿਆ ਬਈ ਅੱਕ ਗਿਆ।
ਅੱਛਾ ਅੱਛਾ, ਕਾਹਦੇ ਤੋਂ ਪਤਾ ਤਾਂ ਲੱਗਿਆ ਕਾਹਦੇ ਤੋਂ ਅੱਕ ਗਿਆ?
ਬਈ ਇੱਕ ਟਾਇਰ ਪਾੜ ਗਿਆ, ਕਹਿੰਦਾ ਇੱਕ ਟਾਇਰ ਪਾੜ ਗਿਆ, ਦੂਆ ਟਾਇਰ ਪਾੜ ਗਿਆ।
ਡੀਜ਼ਲ ਕੰਨੀ ਅੱਕ ਗਿਆ ਜਾਂ ਟੂਲਾ ਕੰਨੀ ਅੱਕ ਗਿਆ? ਤੁਹਾਡੇ ਸਾਹਮਣੇ ਗੱਡੀ ਦੇ ਸਾਰੇ ਟਾਇਰ ਬਈ ਆਪਣੇ ਓਕੇ ਨੇ।
ਹਾਂ, ਵੀਡੀਓ 'ਚ ਸਾਰੇ ਦੇਖ ਰਹੇ ਨੇ ਵੀਰੇ।
ਇੱਕ ਜੋੜੀ ਸਾਦੀ ਟਾਇਰਾਂ ਦੀ ਸੀ, ਉਹ ਤੁਹਾਨੂੰ ਮੈਂ ਫੋਟੋਆਂ ਪਾਉਂਗਾ।
ਹਾਂ, ਕਹਾਣੀ ਕੀ ਆ, ਉਹਨੇ ਭੇਜਤੀਆਂ ਮੈਨੂੰ ਟਾਇਰ ਦੀਆਂ ਫੋਟੋਆਂ, ਤਾਂ ਟਾਇਰ ਤਾਂ ਐਂ ਕਰੇ ਪਏ ਨੇ ਕਾਲੇ ਜਿਵੇਂ ਸਵਾਹ ਚੋਂ ਕੱਢੇ ਹੁੰਦੇ ਨੇ।
ਦੇਖ ਲਓ ਤੁਸੀਂ ਆਪ ਹੀ ਦੇਖ ਲਓ, ਪਾੜ ਕੇ ਮੈਨੂੰ ਕਹਿੰਦਾ ਲਾਟਰੀ ਲੱਗ ਗਈ, ਕਹਿੰਦਾ ਮਹਾ ਕਾਹਦੀ ਲਾਟਰੀ ਲਾਤੀ?
ਅੱਛਾ।
ਕਹਿੰਦਾ ਜੋੜਾ ਭਾਤਾ ਟਾਇਰਾਂ ਦਾ। ਮਹਾ ਠੀਕ ਕੀਤਾ, ਵਧੀਆ ਕੀਤਾ ਵੀਰੇ ਯਾਰ। ਮੈਂ ਕੀ ਬੋਲਣਾ ਸੀ ਬਈ, ਆਪਣਾ ਸੰਦ ਸੀ ਕੋਲ।
ਹਾਂਜੀ।
ਮਹਾ ਉੱਚਾ ਨੀਚਾ ਬੋਲਾਂਗੇ ਕਿਤੇ ਹੋਰ ਨਾ ਕੋਈ ਗੜਬੜ ਕਰਦੇ ਹਨਾ।
ਹਾਂਜੀ।
ਹਾਂ ਚੱਲ ਮਹਾ ਲਾ ਲਾ, ਫ੍ਰੀ ਐਕਸਲ ਚ ਪਏ ਆ ਟਾਇਰ ਆਪਣੇ, ਲਾ ਲਾ, ਕੋਈ ਚੱਕਰ ਨਹੀਂ।
ਆ ਚਾਰ ਚਾਰ ਟਾਇਰ ਫਾਲਤੂ ਹੈਗੇ, ਫ੍ਰੀ ਐਕਸਲ ਵਾਲੇ ਲਾ ਲਓ ਜੀ।
ਹੈਗੇ ਸੀਗੇ ਬਾਈ, ਇੱਕੋ ਹੁੱਡ ਤੇ ਰੱਖਿਆ ਹੋਇਆ ਸੀ, ਟੂਲ ਤੇ ਪਿਆ ਸੀ ਇੱਕ ਟਾਇਰ, ਉਹ ਚ ਲੰਗੋਟੀ ਨਹੀਂ ਹੈਗੀ, ਆਪ ਟੂਬ ਲੰਗੋਟੀ ਨਹੀਂ ਹੈਗੀ ਸੀ, ਕੱਲਾ ਟਾਇਰ ਸੀਗਾ।
ਠੀਕ ਆ ਜੀ।
ਹਾਂ ਫੇਰ ਇਹਨੇ ਖੋਲ ਕੇ ਜੋੜਾ ਲਾ ਲਿਆ, ਉਹ ਚੱਕਤਾ। ਮੁੜ ਕੇ ਰੇਡੀਅਲ ਟਾਇਰ ਇੱਕ ਲਾ ਲਿਆ, ਮੁੜ ਕੇ ਆਪਣੇ ਰਾਮਪੁਰੇ ਦੀ ਗੱਡੀ ਸੀ, ਉਹਦੇ ਤੋਂ ਟਾਇਰ ਇੱਕ ਲੈ ਕੇ ਤਾਂ ਉਰੇ ਤੱਕ ਗੱਡੀ ਆਈ ਆ। ਉਰੇ ਆ ਕੇ ਚਲੋ ਉਹਨਾਂ ਦਾ ਖੋਲ ਕੇ ਦੇਣਾ ਹੀ ਸੀ ਬਾਈ।
ਹਾਂਜੀ।
ਹਾਂ ਉਹ ਇਹਨੇ ਉੱਥੇ ਖੋਲ ਕੇ ਦੇਤਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਬਗਾਨਾ ਟਾਇਰ ਸੀ ਬਾਈ ਉਹ।
ਠੀਕ ਆ ਜੀ।
ਹਾਂ ਇੱਥੇ ਲਿਆ ਕੇ ਇਹਨੇ ਵੀਡੀਓ ਬਣਾ ਕੇ ਬਈ ਆਇਆ ਖੜੀ ਐ, ਮੈਂ ਚੱਲਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਕੰਮ ਕਰਾ ਲਾ ਗੱਡੀ ਦਾ ਬਾਈ, ਮੇਰੀ ਗੱਡੀ ਖੰਨੇ ਪਹੁੰਚਾ ਦੇ ਮੂਹਰੇ, ਚੱਲ ਮੈਂ ਬੰਦਾ ਬੁਲਾ ਲੂੰ ਹਨਾ, ਡਰਾਈਵਰ ਬੁਲਾ ਲੂੰਗਾ ਮੈਂ, ਕੋਈ ਚੱਕਰ ਨਹੀਂ ਹੈਗਾ।
ਬਸ ਹੁਣ ਉਹ ਕਹਿੰਦਾ ਮੈਨੂੰ 2-2 ਹਜ਼ਾਰ ਦੋ ਵਾਰ ਪਾਇਆ।
ਮੈਂ ਕਹਿੰਦਾ 1501 ਪਾਇਆ ਬਾਈ, ਪੁੱਛੋ ਇਹਨੂੰ।
2-2 ਹਜ਼ਾਰ ਦੇ ਸਕਰੀਨਸ਼ਾਟ ਤਾਂ ਉਹਨੇ ਭੇਜਤੇ ਬਾਈ।
ਹਾਂ 1501 ਪਾਇਆ ਇਹਨੂੰ।
ਆ 5500 ਰੁਪਈਆ ਰੋਟੀ ਖਰਚਾ ਪਾਤਾ ਇਹਨੂੰ।
ਹਾਂ ਰੋਟੀ ਖਰਚਾ ਪਾਤਾ ਸੀ ਬਾਈ ਇਹਨੂੰ।
ਠੀਕ ਆ, ਉਹ 5500 ਰੁਪਈਆ 5 ਦਿਨ ਚ ਲੱਗ ਗਿਆ ਸਮਝ ਲਓ।
ਹਾਂ ਉਹ ਲੱਗ ਗਿਆ ਬਸ ਇਹਨਾਂ ਦਾ। ਉਹ 5 ਦਿਨ ਹੀ ਇਹ ਰਿਹਾ, 5 ਦਿਨਾਂ ਬਾਅਦ ਹੀ ਬਸ ਤੁਰ ਪਿਆ ਇੱਥੋਂ।
ਆ 5 ਦਿਨ ਚ 5500 ਲੱਗ ਗਿਆ, ਉਦੋਂ ਬਾਅਦ ਦੇ ਵਿੱਚ ਗੱਡੀ ਤੁਹਾਡੀ ਇਹ ਉਹਦੇ ਵਜਨ।
ਤੇ ਡੀਜ਼ਲ ਸੀਗਾ, ਡੀਜ਼ਲ ਇਹਨੇ ਮੈਨੂੰ ਫੋਨ ਕਰਿਆ ਬਾਈ ਆ ਟੈਂਕੀ ਫੁੱਲ ਕਰਤੀ ਆਪਾਂ ਨੇ। ਮੈਂ ਕਿਹਾ ਚੱਲ ਵਧੀਆ ਕਰਿਆ ਬਾ, ਤੁਰ ਪਓ ਪੰਜਾਬ ਜਾ ਕੇ, ਖੰਨੇ ਜਾ ਕੇ, ਮੈਂ ਕਿਹਾ 150 ਲੀਟਰ ਤੇਲ ਬਚ ਜਾਣਾ ਗੱਡੀ 'ਚ।
ਹਾਂ।
ਇਹਨੇ ਮੁੜ ਕੇ ਲਾ ਲਿਆ ਹਿਸਾਬ ਕਿ ਵੀ ਪੰਜਾਬ ਤਾਂ ਇਹ ਪਹੁੰਚਣੀ ਨਹੀਂ ਹੈਗੀ, ਤੇਲ ਹੋਰ ਲੈਣਾ ਪੈਣਾ, ਕੀ ਇਹ 150 ਲੀਟਰ ਬਚਾਉਣ ਨੂੰ ਫਿਰਦਾ ਟੈਂਕੀ 'ਚੋਂ, ਇੰਨਾ ਬਚਦਾ ਹੀ ਆਪਾਂ ਨੂੰ ਪਤਾ ਬਈ ਯਾਰ।
ਹਾਂ, ਡੇਲੀ ਗੱਡੀਆਂ ਆਉਂਦੀਆਂ ਨੇ ਆਪਣੀਆਂ, ਕਿੰਨਾ ਚੱਕਰ ਆ ਖਾਂਦੀ ਆ ਕਿੰਨਾ ਉਹ।
ਆਉਂਦੀਆਂ ਨੇ ਪਤਾ ਕਿ ਇੰਨਾ ਤੇਲ ਆਪਣੀਆਂ ਗੱਡੀਆਂ ਛੱਡਦੇ ਹੋ ਇਹ ਹੁਣ ਬਈ ਆਪ ਤਾਂ ਚਲਾਉਂਦੇ ਆਪਾਂ ਨੂੰ ਪਤਾ ਹੀ ਆ ਸਾਰਾ।
ਤਾਂ ਫਿਰ ਆ ਇੱਥੋਂ ਤੁਹਾਨੂੰ ਸ਼ੱਕ ਪੈ ਗਈ, ਉਹਨੇ ਗੱਡੀ ਛੱਡਤੀ।
ਬਸ ਕਿ ਉਹਨੂੰ ਐ ਸੀ ਤੇਲ ਲੈਣਾ ਪੈਣਾ, ਗੱਡੀ ਜਾਣੀ ਨਹੀਂ ਉੱਥੇ ਤੱਕ, ਤੇਲ ਆਪਾਂ ਨੂੰ ਹੋਰ ਲੈਣਾ ਪੈਣਾ, ਕਿ ਇਹ ਕਹਿੰਦਾ ਕਿ ਬਚੂਗਾ 150 ਲੀਟਰ।
ਚਲੋ ਬਾਈ, ਮੈਂ ਉਹਦੇ ਨਾਲ ਵੀ ਗੱਲ ਕਰੀ ਆ, ਉਹ ਕਹਿੰਦਾ ਵੀ ਮੈਨੂੰ ਸਹੁੰ ਆ, ਕਹਿੰਦਾ ਵੀ ਮੈਂ ਉੱਥੇ ਵੀ ਢਾਬੇ ਤੇ ਜਾਊਂਗਾ ਭਾਬੀ ਵਾਲੇ ਤੇ, ਉੱਥੇ ਆਹਮੋ ਸਾਹਮਣੇ ਬਹਿ ਕੇ ਕਹਿੰਦਾ ਗੱਲਾਂ ਹੋਣਗੀਆਂ।
ਹੂੰ ਹਾਂ ਹਾਂ ਹਾਂ।
ਤੇ ਜੇ ਮੈਂ ਕਹਿੰਦਾ ਮੈਂ ਗੁਰਦੁਆਰਾ ਸਾਹਿਬ 150 ਲੀਟਰ ਦੇ ਪੈਸੇ ਰੱਖੂੰਗਾ ਆਪਦੇ, ਚੱਕ ਲਿਓ।
ਬਸ ਬਸ, ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ।
ਹਾਂ ਆਪਾਂ ਦੇਖੋ ਠੀਕ ਆ ਤੁਹਾਡੇ ਵਾਲੀ
ਬਾਕੀ ਨੂੰ ਆਪਾਂ ਆਪ ਵੀ ਮਿਲਾਂਗੇ ਨਾ ਆ ਕੇ, ਹੁਣ ਗੱਡੀ ਗੁੱਡੀ ਖਾਲੀ ਕਰਕੇ ਇਸੇ ਦਿਵਾਲੀ ਆ ਆਪਾਂ, ਹੋਰ ਤਾਂ ਆਪਾਂ ਨੂੰ ਕੰਮ ਹੈ ਨਹੀਂ ਕੋਈ। ਕੋਈ ਨਹੀਂ, ਲੇਟ ਕਰ ਲਾਂਗੇ 2-4 ਦਿਨ।
ਬਾ ਕੋਈ ਗੱਲ ਨਹੀਂ ਬਾਈ, ਦੇਖੋ ਤੁਹਾਡੇ ਵਾਲਾ ਪੱਖ ਵੀ ਆਪਾਂ ਰੱਖ ਦੇਣਾ ਤੇ ਉਹਦੇ ਨਾਲ ਜਿਹੜੀ ਗੱਲ ਹੋਈ ਆ ਉਹ ਵੀ ਰੱਖ ਦੇਣਾ।
ਹਾਂ ਹਾਂ ਹਾਂ, ਹੁਣ ਤੁਹਾਡੇ ਸਾਹਮਣੇ ਹੀ ਦੇਖ ਲਾ ਬਈ ਯਾਰ, ਕਿੱਥੋਂ ਬੰਦਾ ਸਟਾਰਟ ਹੋਇਆ। ਇੱਕ ਭੈਣ ਅਜੇ ਕਹਿੰਦਾ ਬਾਈ ਤੂੰ ਮੇਰਾ ਅਹਿਸਾਨ ਨਹੀਂ ਮੰਨਿਆ। ਅਹਿਸਾਨ ਤਾਂ ਤਾਂ ਮੰਨਣਾ ਬਾਈ, ਤੂੰ ਗੱਡੀ ਖਾਲੀ ਕਰਤੀ ਯਾਰ, ਅਹਿਸਾਨ ਮੰਨ ਗਿਆ ਤੂੰ ਗੱਡੀ ਮੇਰੀ ਖੰਨੇ ਹੀ ਪਹੁੰਚਾਤੀ ਤਾਂ ਵੀ ਅਹਿਸਾਨ।
ਹਾਂ ਬਾਈ ਉਹ ਤੈਨੂੰ ਮੰਨਣਾ ਚਾਹੀਦਾ ਸੀ, ਉਹ ਤੈਨੂੰ ਮੰਨਣਾ ਚਾਹੀਦਾ ਸੀਗਾ। ਦੇਖ ਉਹਨੂੰ ਮੈਂ ਵੀ ਕਿਹਾ, ਮੈਂ ਕਿਹਾ ਵੀ ਤੇਰੀ ਇੱਥੇ ਗਲਤੀ ਆ।
ਹੂੰ।
ਮੈਂ ਕਹਿੰਦਾ ਬਾਈ ਮੈਂ ਉੱਥੇ ਤੱਕ ਗੱਡੀ ਪਹੁੰਚਾਤੀ, ਮੈਂ ਕਿਹਾ ਬਹੁਤ ਬੜੀ ਗਲਤੀ ਆ ਤੇਰੀ, ਜਾਂ ਤਾਂ ਲੈ ਕੇ ਨਾ ਤੁਰਦਾ ਜਾਂ ਸਿਰੇ ਲਾਉਂਦਾ।
ਹਾਂ, 4 ਦਿਨ ਹੋ ਗਏ ਬਈ ਅੱਜ ਗੱਡੀ ਇੱਥੇ ਖੜੀ ਨੂੰ, ਤੁਸੀਂ ਲਾ ਲਓ ਹਿਸਾਬ, ਰਾਤ ਹੀ ਪਹੁੰਚਿਆ ਮੈਂ ਇੱਥੇ।
ਠੀਕ ਆ, 6 ਦਿਨ ਰਾਹ 'ਚ ਲਾ ਕੇ 10 ਦਿਨ ਗੱਡੀ ਰਾਹ 'ਚ ਫਿਰਦੀ ਆ ਤੁਹਾਡੀ ਤੁਰੀ, ਅਜੇ ਕਿਹੜੇ ਸਿਰੇ ਪਹੁੰਚ ਗਈ, 2 ਦਿਨ ਅਜੇ ਬਜਨੌਰੋਂ ਹੋਰ ਲੱਗ ਜਾਣੇ ਨੇ।
ਉਹੀ ਤਾਂ ਨਾ, ਹੁਣ ਤਾਂ ਚਲੋ ਰਾਤੋਂ ਰਾਤ ਆਪਾਂ ਖੰਨੇ ਆ ਜਾਂਗੇ, ਬਾਬਾ ਮਿਹਰ ਰੱਖੇ।
ਹਾਂ ਕਹਾਣੀ ਕੀ ਆ ਫਿਰ, ਵਪਾਰੀ ਭਾੜਾ ਆਪੇ ਨਹੀਂ ਬੈਠਾ ਆਪਾਂ ਨੂੰ।
ਬਾਈ ਉਹੀ ਗੱਲ ਆ, ਸਾਰਾ ਭਾੜਾ ਆਪਣਾ ਡੂਪੇ ਆ, ਤੁਹਾਨੂੰ ਦੱਸਿਆ ਇੱਕ ਪੰਜੀ ਵੀ ਨਹੀਂ ਲਈ ਆਪਾਂ ਨੇ ਕਿ ਚੱਲ ਆਪਣੇ ਕੋਲ ਤੇਲ ਹੈਗਾ ਕਿ ਹਾਂ ਗੱਡੀ ਪਹੁੰਚਾਉਣ ਨੂੰ ਪੈਸੇ ਹੈਗੇ ਆ।
ਚਲੋ ਠੀਕ ਆ ਬਾਈ ਰਾਜਪਾਲ, ਗਾਹ ਨੂੰ ਬਾਈ ਆਪਣਾ ਜੇ ਡਰਾਈਵਰ ਰੱਖਣਾ।
ਨਾ ਜੀ ਨਾ।
ਪਰਸੋਂ ਮੇਰੀ ਬਨਾਰਸ ਬਾਈ ਨਾਲ ਗੱਲ ਹੋਈ ਆ ਉੱਥੇ ਦਸ਼ਮੇਸ਼ ਰੋਡ ਲਾਈਨ ਵਾਲੇ ਨਾਲ, ਉਹਦੇ ਨਾਲ 2-3 ਵਾਰ ਤੁਸਾਨ ਸਿੰਘ ਨੂੰ ਤੁਸੀਂ ਜਾਣਦੇ ਹੋਵੋਗੇ, ਬਨਾਰਸ ਟਰਾਂਸਪੋਰਟ ਆ ਦਸ਼ਮੇਸ਼।
ਅੱਛਾ ਜੀ। ਅੱਛਾ ਜੀ।
ਠੀਕ ਆ, ਉਹ ਕਹਿੰਦਾ ਬਾਈ ਜੀ ਆਪਾਂ ਤਾਂ ਰੂਲ ਬਣਾ ਲਿਆ ਪਹਿਲਾਂ, ਕਹਿੰਦਾ ਹੁਣ ਇਹ ਪਤਾ ਕਰ ਲਿਆ ਕਰੋ ਵੀ ਡਰਾਈਵਰ ਘਰੋਂ ਬੇਦਖਲ ਤਾਂ ਨਹੀਂ।
ਹਾਂ, ਇਹ ਚਿੱਟਾ ਪੀਣ ਵਾਲੇ ਬਾਈ ਉਹ ਗੱਡੀ ਨਹੀਂ ਭਜਾ ਕੇ ਲੈ ਗਏ ਸੀ, ਦੇਖ ਲਓ ਉੱਥੋਂ ਮਿਲੀ ਆ ਗੱਡੀ ਉਹ ਗੰਗਾ ਨਗਰ।
ਉਹਦੀ ਉਹ ਗੱਡੀ ਸੀ ਬਾਈ, ਉਹ
ਹਾਂ, ਉਹਨਾਂ ਦੀ ਉਹ ਗੱਡੀ ਸੀਗੀ ਉਹ।
ਬਨਾਰਸ ਵਾਲੇ ਦਸ਼ਮੇਸ਼ ਰੋਡ ਲਾਈਨ ਵਾਲੇ ਦੀ ਉਹ ਗੱਡੀ ਸੀ।
ਉਹੇ ਜਿਹੇ ਕੈਟਾਗਰੀ ਦੇ ਨੇ ਬਾਈ ਇਹ ਬੰਦੇ, ਇਹ ਪਹਿਲਾਂ ਕੁਝ ਹੋਰ ਹੁੰਦੇ ਆ, ਬਾਅਦ ਚੋਂ ਕੁਝ ਹੋਰ ਹੋ ਜਾਂਦੇ ਆ ਇਹਨਾਂ।
ਠੀਕ ਆ, ਇੱਕ ਉਹਦੀ ਕੱਲ ਹੁਣ 1.5 ਮਹੀਨਾ ਹੋ ਗਿਆ ਗੱਡੀ ਕੋਲਾ ਭਰ ਕੇ ਲਾਪਤਾ ਹੋਈ ਹੋਈ ਆ, ਰਾਤ ਆਪਾਂ ਆਡੀਓ ਪਾਈ ਆ,
ਅੱਛਾ ਜੀ।
1.5 ਮਹੀਨਾ ਹੋ ਗਿਆ, ਨਾਲੇ 80,000 ਐਡਵਾਂਸ ਦਿੱਤਾ ਹੋਇਆ, 88,000
ਉਹੀ ਤਾਂ ਗੱਲ ਆ, ਹੁਣ ਜੱਜ ਮੋਟਰ ਵਾਲਿਆਂ ਦੀ ਨਹੀਂ ਪਹਿਲਾਂ ਕਢਾ ਕੇ ਗਏ ਸੀਗੇ ਵੀਰੇ, ਤੁਹਾਨੂੰ ਤੁਸੀਂ ਪਾਈ ਹੋਣੀ ਵੀਡੀਓ।
ਆ। ਪਹਿਲਾਂ ਜੱਜ ਮੋਟਰ ਵਾਲਿਆਂ ਦੀ ਬਾਈ ਇਹੀ ਆ ਵੀ ਜਿਹੜੀ ਹੁਣ
ਉਹ ਬਰੇਲੀ ਆਲੂਆਂ ਦਾ ਭਾੜਾ ਲੈ ਕੇ ਭੈਣ ਦਾ ਯਾਰ ਭੱਜ ਗਿਆ ਸੀ ਘਰੋਂ, ਚੱਕਿਆ ਮੁੜ ਕੇ ਅਗਲਿਆਂ ਨੇ।
ਬਾਈ ਜੀ ਉਦੋਂ ਤਾਂ ਬਹੁਤ ਕੁਝ ਮਿਲਿਆ।
ਹਾਂ, ਤੁਸੀਂ ਲਾ ਲਓ ਕਿ ਉਹ ਵੀ ਹਵਾ ਐਂ ਕਰਦਾ ਸੀ ਫੋਨ ਤੇ, ਬਾਅਦ ਚੋਂ ਜਦੋਂ ਸਾਹਮਣੇ ਆ ਗਿਆ ਮੁੜ ਕੇ ਕੋਡੇ ਹੋ ਜਾਂਦੇ ਆ ਬਈ ਇਹ।
ਬਸ ਕੋਈ ਨਾ ਬਾਈ, ਇਹ ਆਪਣਾ ਤੁਹਾਡਾ ਸਾਰਾ ਰਿਕਾਰਡ ਆ, ਇਹ ਅੱਜ ਚਲਾਵਾਂਗੇ ਸ਼ਾਮ ਨੂੰ ਆਪਾਂ।
ਹਾਂਜੀ।
ਤੇ ਬਾਈ ਜੀ ਅੱਗੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਵੀ ਰਸਤੇ 'ਚ ਡਰਾਈਵਰ ਨਾ ਰੱਖੋ?
ਹਾਂ ਨਾ, ਕੋਈ ਨਹੀਂ, ਕੋਈ ਨਹੀਂ, ਚਲਾ ਲਿਓ ਵੀਰੇ। ਨਾ ਜੀ ਨਾ, ਇਹੋ ਜਿਹੇ ਡਰਾਈਵਰਾਂ ਤੋਂ ਲੋੜ ਹੀ ਨਹੀਂ, ਖੜੀ ਚੰਗੀ ਆ ਬਾਈ, ਆਪ ਲੈ ਕੇ ਤੁਰ ਪੋ ਜੇ 4 ਦਿਨ ਤੁਹਾਨੂੰ ਕੰਮ ਹੈ, ਆਪ ਲੈ ਕੇ ਤੁਰੋ, ਉਦੋਂ ਬਾਅਦ ਗੱਡੀ। ਇਹੋ ਜਿਹੇ ਦਾ ਬਾਈ ਕੀ ਫਾਇਦਾ, ਹੁਣ 60-70 ਹਜ਼ਾਰ ਦਾ ਨੁਕਸਾਨ ਕਰੀ ਖੜਾ ਮੇਰਾ। ਠੀਕ ਹੈ ਵੀਰੇ, ਮਰਨਾ ਫੇਰ ਆਪ ਨੂੰ ਪਿਆ ਰਾਹ 'ਚ, ਭੱਜਣਾ ਪਿਆ ਫੇਰ।
ਹਾਂਜੀ ਹਾਂਜੀ ਹਾਂ ਵੀਰੇ, ਹੁਣ ਤੁਹਾਡਾ ਪਿੱਛੇ ਪਿੱਛੇ
ਕੋਈ ਐ ਨਹੀਂ ਹੈਗਾ ਕਿ ਚੱਲ ਇੰਨਾ ਨੁਕਸਾਨ ਕਰਕੇ ਚੱਲ ਗੱਡੀ ਵੀ ਖਾਲੀ ਕਰਤੀ ਹੋਵੇ ਬੰਦੇ ਨੇ।
ਗੱਡੀ ਦੇ ਮਗਰ ਕਿੰਨੇ ਕਿਲੋਮੀਟਰ ਆਏ ਹੋ ਜੀ ਤੁਸੀਂ?
1100 ਕਿਲੋਮੀਟਰ ਵੀਰੇ।
ਬੱਲੇ ਬੱਲੇ ਬੱਲੇ,
ਹਾਂ, ਮੁਜ਼ੱਫਰਪੁਰੋਂ ਲਾ ਲਓ ਵੀਰੇ ਯਾਰ, ਬਜਨੌਰ ਕਿੰਨਾ ਦੇਖ ਲਓ ਤੁਸੀਂ।
ਵਾਹ ਹੈਗਾ ਇੰਨਾ 1070 ਤਾਂ ਪਊਗਾ ਹੀ।
ਤੀਜੇ ਭਵਾਨੀਗੜ੍ਹ ਦੀਆਂ ਗੱਡੀਆਂ ਨਾਲ ਆਇਆ ਵੀਰੇ, 12 ਚੱਕੀਆਂ ਗੱਡੀਆਂ ਸੀ, ਟਾਇਰ ਵੀ ਅਗਲਿਆਂ ਦੇ ਸਾਰੇ ਨਵੇਂ ਸੀਗੇ। 40 ਕਿਲੋਮੀਟਰ ਦਾ ਦਿਨੇ ਉਹ ਨਹੀਂ ਬਾਈ ਸਫ਼ਰ ਕਰਦੇ ਸੀ, 35 ਕਿਲੋਮੀਟਰ।
ਨਹੀਂ ਹੁਣ ਤਾਂ ਗਰਮੀ ਬਹੁਤ ਆ।
ਬਾਈ ਅੱਗ ਪੈਂਦੀ ਹੈ, ਨਿਰੀ ਅੱਗ ਪੈਂਦੀ ਹੈ। ਤੀਜੇ ਦਿਨ ਬਾਈ ਅਸੀਂ ਗੱਡੀ ਕੋਲ ਪਹੁੰਚੇ, ਤੁਸੀਂ ਲਾ ਲਓ ਨਵੀਆਂ ਗੱਡੀਆਂ ਨੇ ਭਾਰਤ ਬੈਂਜ ਦੀਆਂ ਉਹ ਮੁੰਡਿਆਂ ਕੋਲ।
ਠੀਕ ਆ, ਠੀਕ ਆ, ਚਲੋ ਬਾਈ ਠੀਕ ਆ ਰਾਜਪਾਲ।
ਠੀਕ ਹੈ ਵੀਰੇ, ਠੀਕ ਹੈ ਮੇਰਾ ਵੀਰ।